ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਜ਼ਮਾਨਤ ਤੇ ਰਿਹਾਅ ਹੋਣ ਤੇ ਅੱਜ ਖੁਸ਼ੀ ਦੀ ਲਹਿਰ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਦੇ ਖੇਮੇ ਵਿੱਚ ਵੀ ਦਿਖੀ, ਜਿੱਥੇ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਅਮਰਜੀਤ ਸਿੰਘ ਚਾਵਲਾ ਹੋਰਾਂ ਦੀ ਅਗਵਾਈ ਦੇ ਵਿੱਚ ਸਥਾਨਕ ਅਕਾਲੀ ਆਗੂਆਂ ਵੱਲੋਂ ਅਤੇ ਵਰਕਰਾਂ ਦੇ ਵੱਲੋਂ ਬਿਕਰਮ ਮਜੀਠੀਆ ਹੋਰਾਂ ਦੇ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ। ਇਹ ਨਜ਼ਾਰਾ ਸਥਾਨਕ ਸ੍ਰੀ ਅਨੰਦਪੁਰ ਸਾਹਿਬ ਰਵਿਦਾਸ ਚੌਂਕ ਦੇ ਨੇੜੇ ਦਾ ਹੈ।
ਸਾਹਮਣੇ ਦੇਖੋ। ਲਓ, ਖਾ ਲਓ, ਖਾ ਲਓ। ਲਓ ਜੀ, ਬਾਂਹ ਥੱਲੇ ਕਰੋ ਯਾਰ। ਔਰ ਸਾਹਿਬ, ਹਾਂ, ਇੱਥੇ ਰੱਖੋ, ਇੱਥੇ ਰੱਖੋ, ਠੀਕ ਹੈ। ਸਾਹਮਣੇ, ਸਾਹਮਣੇ। ਹੈਂ?
ਸਾਰਾ ਖਾ ਗਿਆ, ਜਲਦੀ ਕਰੋ।
ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਦਮੇਸ਼ ਬੁੱਢਾ ਦਲ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਜੀ। ਕੀ ਕਹੋਗੇ, 7 ਮਹੀਨੇ ਦੇ ਬਾਅਦ ਜਿਹੜੀ ਬੇਲ ਹੋਈ ਹੈ, ਬਾਹਰ ਆਏ ਨੇ?
ਅੱਜ ਸਾਰੇ Punjab ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਤੇ Punjab ਦੇ ਲੋਕਾਂ ਵਿੱਚ ਬਹੁਤ ਵੱਡੀ ਖੁਸ਼ੀ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਸਰਕਾਰ ਨੇ ਬਹੁਤ ਇੱਕ ਜਾਬਰ ਨੀਤੀ ਨੂੰ ਅਪਣਾਉਂਦਿਆਂ ਹੋਇਆਂ ਸਾਡੇ ਪ੍ਰਮੁੱਖ ਆਗੂ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ, ਜਿਨ੍ਹਾਂ ਉੱਤੇ ਝੂਠੇ ਕੇਸ ਪਾ ਕੇ ਪਿਛਲੇ ਸਮੇਂ ਉਹਨਾਂ ਨੇ ਜੇਲ੍ਹ ਵਿੱਚ ਬੰਦ ਕੀਤਾ ਸੀ, ਸਰਕਾਰ ਦਾ ਪੂਰਾ ਤਾਣ ਲੱਗਣ ਦੇ ਬਾਵਜੂਦ, ਕਿਉਂਕਿ ਪਹਿਲਾਂ ਥੱਲੋਂ ਵੀ ਝੂਠ ਝਾੜ ਬੋਲ ਕੇ ਅਦਾਲਤਾਂ ਵਿੱਚ ਉਹਨਾਂ ਨੇ ਉਹਨਾਂ ਦੀਆਂ ਜ਼ਮਾਨਤਾਂ ਕੈਂਸਲ ਕਰਾਈਆਂ, ਹਾਈ ਕੋਰਟ ਤੱਕ ਉਹਨਾਂ ਨੇ ਗਲਤ ਇਨਫੋਰਮੇਸ਼ਨਾਂ ਦਿੱਤੀਆਂ ਅਤੇ ਅਖੀਰ ਸੁਪਰੀਮ ਕੋਰਟ ਦੇ ਵਿੱਚ ਇਸ ਗੱਲ ਦੀ ਬੜੀ ਲੰਬੀ ਚੌੜੀ ਜਿਹੜੀ ਸੁਣਵਾਈ ਹੋਣ ਤੋਂ ਬਾਅਦ ਸੁਪਰੀਮ ਕੋਰਟ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ ਅਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਸ ਕੋਰਟ ਦਾ ਇੱਕ ਉਹਨਾਂ ਨੇ ਵਰਸ਼ਨ ਦਿੱਤਾ ਕਿ ਇਹ ਕੇਸ ਤਾਂ ਪਹਿਲਾਂ ਵੀ ਤੁਸੀਂ ਬਣਾ ਚੁੱਕੇ ਆ ਬਿਕਰਮ ਸਿੰਘ ਮਜੀਠੀਆ ਤੇ, ਤੇ ਦੁਬਾਰਾ ਤੁਸੀਂ ਜਿਹੜਾ ਇਹ ਕੇਸ ਬਣਾ ਕੇ ਉਹਨੂੰ ਦੁਬਾਰਾ ਜੇਲ੍ਹ 'ਚ ਬੰਦ ਕਰਨ ਦਾ ਕੀ ਮਤਲਬ ਰਹਿ ਜਾਂਦਾ, ਕਿਹੜੇ ਕੰਮ 'ਚ ਤੁਹਾਨੂੰ ਲੋੜੀਂਦਾ? ਉਹਨਾਂ ਨੇ ਉਹਦੀ ਜ਼ਮਾਨਤ ਜਿਹੜੀ ਕੀਤੀ ਗਈ ਅਤੇ ਇਸ ਗੱਲ ਦੇ ਵਿੱਚ ਜੋ ਅੱਜ ਸਰਕਾਰ ਦੇ ਉਹਨਾਂ ਦੀ ਜਿਹੜੀ ਨੀਤੀ ਸੀ, ਉਹ ਲੋਕਾਂ ਸਾਹਮਣੇ ਪ੍ਰਗਟ ਹੋ ਗਈ, ਸੱਚ ਸਾਹਮਣੇ ਆ ਗਿਆ ਕਿ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਖਿਲਾਫ ਅਤੇ ਇਸ ਦੇ ਆਗੂਆਂ ਦੇ ਖਿਲਾਫ ਬੜੀ ਵੱਡੀ ਉਹਨੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਸੀ ਕਿ ਉਹਨਾਂ ਨੂੰ ਇੱਕੋ ਹੀ ਗੱਲ ਦਾ ਡਰ ਸਤਾਈ ਜਾਂਦਾ ਕਿ ਹੁਣ ਲੋਕਾਂ ਨੂੰ ਪਤਾ ਲੱਗ ਚੁੱਕਾ ਆਮ ਪਾਰਟੀ ਦੀ ਸਰਕਾਰ ਦਾ, ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ Punjab ਵਿੱਚ, ਉਹਨਾਂ ਦਾ ਵੀ ਲੋਕਾਂ ਨੇ ਦੇਖ ਲਿਆ ਹਿਸਾਬ ਕਿਤਾਬ ਅਤੇ ਹੁਣ ਆਮ ਪਾਰਟੀ ਦੀ ਸਰਕਾਰ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਸਾਹਮਣੇ ਆ ਗਿਆ ਕਿ ਕਿਵੇਂ ਲਾਰੇ ਲਾ ਕੇ, ਝੂਠ ਬੋਲ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਜਿਹੜੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਬਣਾਈ ਸੀ। ਸੋ ਅੱਜ ਉਹ ਸਾਰਾ ਕੁਝ ਲੋਕਾਂ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਦੀ ਬਹੁਤ, ਮੈਂ ਸਮਝਦਾ ਕਿ ਬੜੀ ਮਾੜੀ ਸਥਿਤੀ ਵਿੱਚ ਸਰਕਾਰ Punjab ਦੀ ਪਹੁੰਚੀ ਆ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਸ ਵੇਲੇ ਇੱਕ ਕਾਫਲਾ ਵੱਡਾ ਹੋ ਰਿਹਾ ਅਤੇ 2027 ਦਾ ਪਹਿਲਾਂ ਜੇ ਕਿਸੇ ਨੂੰ ਮਾੜਾ ਮੋਟਾ ਸ਼ੰਕਾ ਸੀ, ਉਹ ਸ਼ੰਕਾ ਬਿਲਕੁਲ ਖਤਮ ਹੋ ਚੁੱਕਾ। ਹੁਣ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿੱਤ ਦੇ ਝੰਡੇ ਜਿਹੜਾ ਗੱਡੇਗਾ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਇੱਥੇ ਸਰਕਾਰ ਬਣੇਗੀ।